ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ LED bulb ਜੋ ਆਪਣੇ ਘਰਾਂ ਦੇ ਵਿੱਚ ਲੱਗੇ ਹੁੰਦੇ ਨੇ, ਉਹਨਾਂ ਨੂੰ ਠੀਕ, ਖਰਾਬ ਹੋਏ ਬਲਬਾਂ ਨੂੰ ਠੀਕ ਕਰਨ ਦਾ ਤਰੀਕਾ, ਜੋ ਕਿ ਆਪਣੇ ਘਰਾਂ ਦੇ ਵਿੱਚ ਬਲਬ ਚੱਲਦੇ ਚੱਲਦੇ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਠੀਕ ਕਰਨ ਦਾ ਤਰੀਕਾ ਜੋ ਕਿ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਿਨਾਂ ਕਿਸੇ ਖਰਚੇ ਦੇ ਤੁਸੀਂ ਜੋ ਕਿ ਆਪਣੇ ਘਰ ਬੈਠੇ ਠੀਕ ਕਰ ਸਕਦੇ ਹੋ। ਇਸ ਤਰ੍ਹਾਂ ਦੇ ਜੋ LED bulb ਆਪਣੇ ਜੋ ਕਿ ਘਰਾਂ ਦੇ ਵਿੱਚ ਲੱਗੇ ਹੁੰਦੇ ਨੇ, ਜੋ ਵੀ ਬਲਬ ਖਰਾਬ ਹੁੰਦੇ ਨੇ, ਉਹਨਾਂ ਨੂੰ ਆਪਾਂ ਠੀਕ ਕਰਨ ਦਾ ਤਰੀਕਾ ਜੋ ਕਿ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਬਲਬ ਨੂੰ ਖੋਲ੍ਹਾਂਗੇ ਅਤੇ ਉਸ ਤੋਂ ਬਾਅਦ ਕਿਸੇ ਵੀ ਚੀਜ਼ ਦੇ ਨਾਲ ਬਲਬ ਨੂੰ ਖੋਲ੍ਹ ਸਕਦੇ ਹਾਂ, ਜੋ ਕਿ ਉੱਪਰਲਾ ਹਿੱਸਾ ਅਲੱਗ ਹੋ ਜਾਂਦਾ, ਅਤੇ ਇਸ ਤੋਂ ਬਾਅਦ ਉਹ ਜੋ ਪਲੇਟ ਲੱਗੀ ਹੁੰਦੀ ਹੈ ਇਹਦੇ ਵਿੱਚ LED bulb, ਅਤੇ ਉਸ 'ਤੇ ਆਪਾਂ ਪੁਆਇੰਟ ਟੂ ਪੁਆਇੰਟ ਜੋ ਕਿ ਸਾਰੇ ਇੱਕ ਤਾਰ ਲੈ ਕੇ ਦੋਨਾਂ ਸਿਰਿਆਂ ਤੋਂ ਕੱਟ ਕੇ, ਜੋ ਕਿ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਇਸ ਤਰ੍ਹਾਂ ਦੀ ਤਾਰ ਲੈ ਕੇ ਅਤੇ ਬਲਬ ਨੂੰ ਜੋ ਕਿ ਹੋਲਡਰ ਦੇ ਵਿੱਚ ਲਗਾ ਕੇ ਚੈੱਕ ਕਰਕੇ ਦਿਖਾਵਾਂਗੇ ਕਿ ਕਿਹੜੇ ਪੁਆਇੰਟ ਦੇ ਵਿੱਚ ਜੋ ਕਿ ਨੁਕਸ ਜਾਂ ਖਰਾਬ ਹੈ, ਕਿਹੜਾ ਪੁਆਇੰਟ ਖਰਾਬ ਹੈ, ਉਹ ਆਪਾਂ ਇਹਦੇ ਵਿੱਚ ਚੈੱਕ ਕਰਾਂਗੇ ਹੁਣ ਇਸ ਤਾਰ ਦੇ ਨਾਲ। ਵੀਡੀਓ ਦੇ ਨਾਲ ਤੁਸੀਂ ਬਣੇ ਰਹਿਣਾ ਅਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਸਾਰੇ ਇਕੱਲਾ ਇਕੱਲਾ ਪੁਆਇੰਟ ਜੋ ਕਿ ਪੁਆਇੰਟ ਚੈੱਕ ਕਰਨਾ, ਜਿੱਥੇ ਵੀ ਪੁਆਇੰਟ 'ਚ ਨੁਕਸ ਹੋਵੇਗਾ ਉੱਥੇ ਬਲਬ ਇਹ ਚੱਲ ਪਏਗਾ। ਅਤੇ ਤਸਵੀਰਾਂ ਦੇ ਵਿੱਚ ਆਦਿ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਇਸ ਵਾਲੇ ਪੁਆਇੰਟ ਦੇ ਵਿੱਚ ਜੋ ਕਿ ਨੁਕਸ ਹੈ, ਖਰਾਬ ਹੈ, ਅਤੇ ਇਸ ਨੂੰ ਆਪਾਂ ਠੀਕ ਕਰਾਂਗੇ ਅਤੇ ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਬਲਬ ਤੁਹਾਨੂੰ ਚਲਾ ਕੇ ਦਿਖਾਵਾਂਗੇ। ਇਸ ਨੂੰ ਆਪਾਂ ਪੁਆਇੰਟ ਨੂੰ ਜੋ ਕਿ ਬਲਬ ਨੂੰ ਜੋ ਕਿ ਪਲੱਗ ਤੋਂ ਹਟਾ ਕੇ ਬਾਅਦ ਵਿੱਚ ਉਸ ਨੂੰ ਉੱਪਰ ਪੱਤੀ ਲੱਗੀ ਹੁੰਦੀ ਹੈ, ਇਸ ਨੂੰ ਹਟਾ ਦੇਣਾ ਪੇਚਕਸ ਦੇ ਨਾਲ। ਉਹ ਆਪਾਂ ਹਟਾ ਦਿੱਤੀ ਹੈ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਉਹ ਪੁਆਇੰਟ ਆ ਜਿਹੜਾ ਉਸ ਨੂੰ ਆਪਾਂ ਪੇਚਕਸ ਦੇ ਨਾਲ ਜਾਂ ਕੋਈ ਹੋਰ ਚੀਜ਼ ਦੇ ਨਾਲ ਜੋ ਕਿ ਆਪਸ ਦੇ ਵਿੱਚ ਉਹਨਾਂ ਦਾ ਕੰਟੈਕਟ ਸੰਪਰਕ ਕਰ ਦੇਣਾ ਅਤੇ ਬਲਬ ਜੋ ਕਿ ਐਟੋਮੈਟਿਕ ਆਪਣੇ ਆਪ ਚੱਲ ਪਵੇਗਾ, ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਬਲਬ ਨੂੰ ਜੋ ਕਿ ਹਟਾ ਕੇ ਅਤੇ ਉਹ ਪੁਆਇੰਟ ਨੂੰ ਜੁਆਇੰਟ ਕਰ ਦੇਣਾ, ਅਤੇ ਜੁਆਇੰਟ ਕਰਨ ਤੋਂ ਬਾਅਦ ਜੋ ਕਿ ਦੁਬਾਰਾ ਤੁਸੀਂ ਜਦੋਂ ਪਲੱਗ ਦੇ ਵਿੱਚ ਉਹ ਬਲਬ ਪਾਓਗੇ ਤਾਂ ਚੱਲ ਪਵੇਗਾ, ਜਿਸ ਤਰ੍ਹਾਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਜੋ ਬੱਲਬ ਖਰਾਬ ਹੋਇਆ ਸੀ ਉਹ ਤੁਹਾਡੇ ਸਾਹਮਣੇ ਉਹ ਤੁਸੀਂ ਦੇਖ ਸਕਦੇ ਹੋ ਚੱਲ ਪਿਆ। ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਜੋ ਕਿ ਆਮ ਹੀ LED bulb ਖਰਾਬ ਹੋਏ ਹੁੰਦੇ ਨੇ ਅਤੇ ਆਪਾਂ ਵੈਸੇ ਹੀ ਉਹਨਾਂ ਨੂੰ ਸੁੱਟ ਦਿੰਦੇ ਹਾਂ, ਅਤੇ ਇਸ ਤਰੀਕੇ ਨਾਲ ਆਪਾਂ ਉਹ ਬਲਬਾਂ ਨੂੰ ਜੋ ਕਿ ਠੀਕ ਕਰਕੇ ਦੁਬਾਰਾ ਤੋਂ ਆਪਣੇ ਘਰਾਂ ਦੇ ਵਿੱਚ ਜੋ ਕਿ ਉਹੀ ਬੱਲਬ ਬਿਨਾਂ ਕਿਸੇ ਖਰਚੇ 'ਤੇ ਠੀਕ ਕਰਕੇ ਦੁਬਾਰਾ ਆਪਣੇ ਕਮਰਿਆਂ ਦੇ ਵਿੱਚ ਲਗਾ ਸਕਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਖਰਾਬ ਹੋਇਆ ਬੱਲਬ ਜੋ ਦੁਬਾਰਾ ਠੀਕ ਕਰਕੇ ਆਪਾਂ ਚਲਾ ਲਿੱਤਾ, ਅਤੇ ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹੋ। ਧੰਨਵਾਦ ਜੀ।